ਮੈਂ ਖਸ਼ਦੀਪ ਕੌਰ ਐ ਮੈਂ ਪਿੰਡ ਚੱਕ ਸ਼ੇਰੇ ਵਾਲੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਰਹਿਣ ਵਾਲੀ ਹਾਂ ਮੈਂ ਤੁਹਾਡੇ ਤੋਂ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਕਿ ਆ ਸਾਡੇ ਕਮਰੇ ਦੀ ਹਾਲਤ ਬਹੁਤ ਬੁਰੀ ਐ ਅੱਗੇ ਬਰਸਾਤਾਂ ਆਉਣ ਵਾਲੀਆਂ ਨੇ ਇਸ ਇਸ ਦਿਸ਼ਾਤ ਵਿੱਚ ਵੀ ਪਾਣੀ ਟਪਕਦਾ ਐ ਤੇ ਬਰਸਾਤਾਂ ਨਾਲ ਇਹ ਢਿੱਗ ਵੀ ਸਕਦਾ ਐ ਇਹਦੀਆਂ ਅੱਗੇ ਵੀ ਅਸੀਂ ਕਾਫੀ ਜਾਣਿਆਂ ਨੂੰ ਮਦਦ ਲਈ ਕਿਹਾ ਪਰ ਕਿਸੇ ਨੇ ਸਾਡੀ ਕੋਈ ਹੈਲਪ ਨਹੀਂ ਕੀਤੀ ਤੇ ਕਿਰਪਾ ਕਰਕੇ ਸਾਡੀ ਹੈਲਪ ਕੀਤੀ ਜਾਵੇ ਸਾਨੂੰ 1 ਰੁਪਿਆ ਵੀ ਨਹੀਂ ਚਾਹੀਦਾਗਾ ਬਸ ਇਹਦੇ ਇਹਨੂੰ ਨਵਾਂ ਬਣਵਾ ਕੇ ਦਿੱਤਾ ਜਾਵੇ ਮੈਂ ਆਪਜੀ ਦੀ ਧੰਨਵਾਦੀ ਹੋਵਾਂਗੀ ਆਹ ਦੇਖ ਸਕਦੇ ਹੋ ਤੁਸੀਂ ਇਹਦੇ ਕਿੰਨੇ ਬੁਰੇ ਹਾਲਾਤ ਆ ਤੇ ਇਹਦੇ ਅੰਦਰ ਵੀ ਪਾਣੀ ਵੜ ਜਾਂਦਾ ਜਦੋਂ ਬਰਸਾਤ ਆਉਂਦੀ ਐ ਇਸ ਕਰਕੇ ਅਸੀਂ ਇਹਦੇ ਤੇ ਇੱਟਾਂ ਲਗਾਈਆਂ ਹੋਈਆਂ ਅੱਗੇ ਵੀ ਇਹਦੇ ਵਿੱਚ ਪਾਣੀ ਨਾ ਜਾਵੇ ਤੇ ਕਮਰਾ ਅੰਦਰੋਂ ਵੀ ਪੂਰਾ ਹੀ ਕੱਚਾ ਹੈ ਤੇ ਆ ਇਹਦੇ ਉੱਪਰ ਅਸੀਂ ਮੋਮਜਾਮਾ ਲਗਾਇਆ ਹੋਇਆ ਵੀ ਜਦੋਂ ਬਾਰਿਸ਼ ਆਉਂਦੀ ਹੈ ਤੇ ਇੱਥੋਂ ਪਾਣੀ ਟਪਕਦਾ ਕਮਰੇ 'ਚ ਪ੍ਰਿੰਟ ਵੀ ਲੱਗ ਚੁੱਕੇ ਨੇ ਸਾਡੇ ਤੁਸੀਂ ਦੇਖ ਸਕਦੇ ਹੋ ਤੇ ਇਹਦੇ ਤੇ ਆ ਮੋਮਜਾਮਾ ਪਾਣੀ ਟਪਕਦਾ ਹੈਗਾ ਤਾਂ ਉਹ ਪਾਣੀ ਫਿਰ ਬੈੱਡਾਂ ਵਗੈਰਾ ਤੇ ਪੈਂਦਾ ਸੋ ਨੀਚੇ ਸਾਡਾ ਬੈੱਡ ਪਿਆ ਹੋਇਆ ਤੇ ਉਹ ਫਿਰ ਤਾਂ ਕਰਕੇ ਇਸੇ ਉੱਤੇ ਮੋਮਜਾਮਾ ਲਗਾਇਆ ਇਹਦੀ ਪਿਛਲੀ ਆਵਲੀ ਕੰਦ ਵੀ ਬੈਠੀ ਹੋਈ ਹੈ ਨੀਚੇ ਤੇ ਤੁਸੀਂ ਦੇਖ ਸਕਦੇ ਹੋ